ਕਿਉਂ ਮੇਰੀ 6 ਵਜੇ ਦੀ ਮੇਰੀ ਬੇਟੀ ਵਾੜੀ, 10:30, 10 ਵਜੇ ਮੇਰੀ ਬੇਟੀ ਕੱਢੀ, ਉਹ ਵੀ ਮੁੱਕ ਗਈ। ਤੇ ਮੈਨੂੰ ਮੈਡਮ ਦੱਸੋ ਮੈਂ ਕੀ ਕਰਾਂ? ਇੱਕ ਮੇਰੀ ਬੇਟੀ ਆਹ ਮੇਰਾ ਤੋਤਾ ਮੁੱਕ ਗਿਆ।
4 ਘੰਟੇ ਅੰਦਰ ਰੱਖ ਛੱਡਿਆ। ਦਵਾਈਆਂ ਲੈਣੀਆਂ ਵਾ ਨਾ, ਮੁਰਦਾ ਮਰਦਾ ਤੋਂ ਮੰਗਾ ਲਿਆ ਕਰਨ।
ਮੈਨੂੰ ਤੁਸੀਂ ਮੈਡਮ ਦੱਸੋ, ਜੇ ਇਹਨਾਂ ਨੇ ਨਹੀਂ ਇਹਨਾਂ ਦੇ ਦਿਮਾਗ 'ਚ ਗੱਲ ਪੈਂਦੀ, ਇਹ ਮੇਰੀ ਬੇਟੀ ਗਾੜੀ ਲਾਉਂਦੇ ਹੈ। ਜੇ ਦੂਜੀ ਮੈਡਮ ਆਈ, ਉਹਨੇ ਮੈਨੂੰ ਕਿਹਾ ਤੇ ਮੈਂ ਲਿਖ ਕੇ ਆਪਣੀ ਬੇਟੀ
ਉਹ ਦੂਜੀ ਮੈਡਮ ਨੇ ਸਾਨੂੰ ਸ਼ੈਂਤ ਮਾਰੀ ਆ ਤੇ ਮਤਲਬ ਲੈ ਜਾਓ, 6 ਗ੍ਰਾਮ ਕੁੜੀ 'ਚ ਰਹਿ ਗਿਆ ਖੂਨ ਸਾਰਾ, 6 ਗ੍ਰਾਮ।
ਉੱਥੇ ਚੈੱਕ ਕਰਾਇਆ 6
ਇਹਨੂੰ ਮੈਡਮ
ਧੜਕਣ ਦੇ ਛੱਡੋ ਮੈਡਮ, ਫਿਰ ਵੇਖੋ ਇਹਦਾ।
ਡਾਕਟਰ ਸਾਹਿਬ।
ਪਿੰਡ ਕਲੇਰ ਆਪਣਾ, ਤਰਨਤਾਰਨ ਦੇ ਲਾਗੇ।
ਇੱਥੇ ਹਸਪਤਾਲ ਨੌਸ਼ਹਿਰੇ ਪਹੁੰਚੇ ਹੋ, ਕੀ ਸਾਰੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਸਰ, ਕੱਲ 7 ਵਜੇ ਦੇ ਰਾਤ ਦੇ ਆਏ ਸੀ, ਪਰਸੋਂ 7 ਵਜੇ ਦੇ। ਤੇ ਇਹਨਾਂ ਨੇ ਨਾ ਸਾਰੀ ਰਾਤ ਦਰਦਾਂ ਹੁੰਦੀਆਂ ਰਹੀਆਂ। ਮੈਂ ਮੈਡਮ ਨੂੰ ਆਵਾਜ਼ ਵੀ ਦਿੱਤੀ ਸੀ, ਮੈਂ ਦੇਖ ਲਓ ਇੱਕ ਵਾਰੀ। ਉਹ ਆਂਦੇ ਨਹੀਂ, ਅਸੀਂ ਨਹੀਂ ਦੇਖ ਸਕਦੇ, ਸਵੇਰੇ ਨਾ 6 ਵਜੇ ਦੇਖਾਂਗੇ। ਤੇ ਅਸੀਂ ਯਕੀਨ ਕਰ ਲਿਆ, ਮੈਂ ਕਿਹਾ ਚਲੋ 6 ਵਜੇ ਦੇਖ ਲਿਓ, ਦਰਦਾਂ ਹੋ ਰਹੀਆਂ, ਮੈਂ ਸ਼ਾਇਦ ਹੋ ਜੇ। ਇਹਨਾਂ ਨੇ ਤੜਕੇ 6 ਵਜੇ ਅੰਦਰ ਖੜਿਆ ਏ ਤੇ 10:30 ਵਜੇ ਇਹਨਾਂ ਨੇ ਜਵਾਬ ਦੇ ਦਿੱਤਾ ਤੇ ਮਤਲਬ ਲੈ ਜਾਓ। ਤੇ ਜਦੋਂ ਬੱਚੇ ਦੀ ਡੈਥ ਹੋ ਗਈ ਹੈ ਤੇ ਬੱਚੇ ਹਾਂਜੀ, ਟਾਈਮ ਪੂਰਾ ਜੀ।
ਟਾਈਮ ਪੂਰਾ ਸੀ ਬੱਚੇ ਦਾ? ਪਹਿਲਾ ਬੱਚਾ ਹੈ?
ਹਾਂਜੀ, ਪਹਿਲਾ। ਜਦੋਂ ਬੱਚੇ ਦੀ ਡੈਥ ਹੋ ਗਈ ਆ, ਇਹਨਾਂ ਨੇ ਧੜਕਣ ਚੈੱਕ ਕੀਤੀ ਆ, ਉਦੋਂ ਇਹ ਆਂਦੇ ਫਟਾਫਟ ਬੱਚਾ ਲੈ ਜਾਓ।
ਨਹੀਂ, ਬੱਚਾ ਨਾਰਮਲ ਹੋਇਆ ਸੀ ਕਿ ਜਾਂ?
ਨਹੀਂ, ਇਹ ਆਂਦੇ ਸੀ ਨਾਰਮਲ ਹੋ ਜਾਊਗਾ, ਮਤਲਬ ਬੱਚਾ ਨਾਰਮਲ ਨਹੀਂ ਹੋਣਾ ਸੀ।
ਤੇ ਤੁਹਾਨੂੰ ਕਿੱਥੇ ਰੈਫਰ ਕੀਤਾ ਇਹਨਾਂ ਨੇ?
ਹੁਣ ਸੰਧੂ ਵਾਲੇ, ਅਸੀਂ ਆਪ ਹੀ ਹੋਏ ਆ, ਇਹਨਾਂ ਨੇ ਨਹੀਂ ਕੀਤਾ।
ਤੇ ਉੱਥੇ ਜਾ ਕੇ ਡਾਕਟਰ ਨੇ ਕੀ ਕਿਹਾ ਤੁਹਾਨੂੰ?
ਡਾਕਟਰ ਆਂਦਾ ਸੀ ਜਿਹੜੇ ਜਿਹੜੇ ਬੱਚਾ ਨਾਰਮਲ ਨਹੀਂ ਹੋਣਾ ਸੀ, ਇਹ ਆਪਰੇਸ਼ਨ ਨਾਲ ਹੀ ਹੋਣਾ ਸੀ।
ਤੁਹਾਨੂੰ ਕਿਤਨਾ ਪਤਾ ਲੱਗਾ ਬੱਚੇ ਦੀ ਡੈਥ ਹੋਈ ਹੈ?
ਬੱਚੇ ਦੀ ਡੈਥ ਹੋਣ ਵਾਲੇ ਬੱਚਾ ਮਰਿਆ ਹੀ ਕੱਢਿਆ ਸਰ ਇੱਧਰ।
ਇਹਨਾਂ ਦੱਸਿਆ ਨਹੀਂ ਤੁਹਾਨੂੰ ਵੀ ਬੱਚੇ ਦੀ ਡੈਥ ਹੋ ਚੁੱਕੀ?
ਨਹੀਂ ਸਰ, ਇਹਨਾਂ ਨੇ ਨਹੀਂ ਦੱਸਿਆ। ਜਦੋਂ ਅਸੀਂ ਉੱਥੇ ਪਹੁੰਚੇ, ਉਹਨੇ ਡਾਕਟਰ ਸਾਹਿਬ ਨੇ ਧੜਕਣ ਚੈੱਕ ਕੀਤੀ ਆ, ਬੱਚਾ ਮੁੱਕ ਚੁੱਕਾ ਸੀ। ਉਹ ਆਂਦੇ ਅਸੀਂ ਬੱਚਾ ਨਹੀਂ ਬਚਾ ਸਕਦੇ।
ਕੀ ਨਾਂ ਸੀ ਡਾਕਟਰ ਸਾਹਿਬ ਦਾ ਜਿਨ੍ਹਾਂ ਨਾਲ ਤੁਹਾਡੀ ਗੱਲ ਚੱਲ ਰਹੀ ਇੱਥੇ?
ਡਾਕਟਰ ਸਾਹਿਬ ਦਾ ਨਾਮ
ਇੱਥੇ ਸਰਕਾਰੀ ਹਸਪਤਾਲ ਡਾਕਟਰ ਕਿਹੜਾ ਸੀ?
ਬਲਜੀਤ ਕੌਰ।
ਡਾਕਟਰ ਬਲਜੀਤ।
ਹਾਂਜੀ, ਤੇ ਨਾਲੇ ਡਾਕਟਰ ਬਲਜੀਤ ਕੌਰ ਨੇ 6 ਜਾਣੀਆਂ ਸੀ, ਉਹਨਾਂ ਨੇ ਮੇਰੀ ਜਨਾਨੀ ਨੂੰ ਇਦਾਂ ਕੀਤਾ ਜਿੱਦਾਂ ਆਪਾਂ ਕੁੱਤੇ ਨੂੰ ਨਹੀਂ, ਹਲਕੇ ਕੁੱਤੇ ਨੂੰ ਪੈ ਜਾਂਦੇ, ਇਦਾਂ ਦਾ ਵਿਚਾਰ ਕੀਤਾ ਮੇਰੀ ਜਨਾਨੀ ਨਾਲ। ਸਾਰੀਆਂ ਜਾਣੀਆਂ ਉੱਤੇ ਚੜੀਆਂ, ਇੱਕ ਜਿਹੜੀ ਕੰਮ ਇੱਥੇ ਕੰਮ ਕਰਦੀ ਐਂਟੀ ਆ ਕੋਈ, ਉਹ ਬੱਚਾ ਖਿੱਚ ਰਹੀ ਆ ਤੇ ਨਰਸ ਇਦਾਂ ਸਾਈਡ ਤੇ ਖੜੀ ਆ।
ਕਹਿ ਸਕਦੇ ਕਲਾਸ 4 ਹੀ ਹੋ।
ਹਾਂ, ਉਹ ਸਾਈਡ ਤੇ ਖੜੀ ਆ ਨਰਸ ਤੇ ਬੱਚਾ ਉਹ ਖਿੱਚ ਰਹੀ ਆ।
ਕੀ ਉਹ ਤਾਂ ਲੱਗੀ ਇਹਦਾ ਵੀ ਲਾਪਰਵਾਹੀ ਦਾ ਕਰਕੇ ਬੱਚੇ?
ਲਾਪਰਵਾਹੀ ਦੇ ਕਰਕੇ ਆ ਸਰ। ਸਰ, ਸਾਨੂੰ ਉਦੋਂ ਹੀ ਦੱਸ ਦਿੰਦੇ, ਜੇ ਨਹੀਂ ਉਹਨਾਂ ਦਾ ਮਤਲਬ ਆਪਰੇਸ਼ਨ ਹੋਣਾ ਸੀ ਤਾਂ ਸਾਨੂੰ ਉਦੋਂ ਜਵਾਬ ਦਿੰਦੇ, ਅਸੀਂ ਚੱਲ ਜਾਂਦੇ। ਪਰ ਆਹ ਵੇਖੋ ਨਾ ਬੱਚੇ ਦਾ ਹਾਲ ਕੀ ਕੀਤਾ ਇਹਨਾਂ ਨੇ।
ਪਹਿਲਾ ਬੱਚਾ ਸੀ ਤੁਹਾਡਾ?
ਹਾਂਜੀ, ਪਹਿਲਾ ਸਰ ਬੱਚਾ।
ਹੁਣ ਤੁਸੀਂ ਕੀ ਮੰਗ ਕਰਦੇ ਕਿ?
ਮੰਗ ਇਹੀ ਆ, ਇਨਸਾਫ ਚਾਹੀਦਾ ਬਸ।
ਇੱਕ ਮਿੰਟ, ਮੈਂ ਕੋਈ ਸਟੇਟਮੈਂਟ ਨਹੀਂ ਦੇਣੀ। ਤੁਸੀਂ ਤੁਹਾਡੀ ਜੋ ਵੀ ਚੀਜ਼ ਹੈ, ਤੁਸੀਂ ਐਸਐਮਓ ਸਰ ਨਾਲ ਗੱਲ ਕਰੋ।
ਐਸਐਮਓ ਕੌਣ?
ਐਸਐਮਓ ਡਾਕਟਰ ਜੇਪੀ, ਸੀਐਚਸੀ ਕੈਰੋਂ।
ਇਹ ਇੱਥੇ ਕੌਣ ਦੇਖਦਾ?
ਐਸਐਮਓ ਡਾਕਟਰ, ਐਸਐਮਓ ਉਹ ਵੀ ਹੈਗੇ, ਕੈਰੋਂ ਦੇ ਹੀ ਹੁੰਦੇ ਆ।
ਚਲਾ ਚਲਾ।
ਪਰ ਮੈਮ, ਇਹ ਇਸ ਵਕਤ ਔਨ ਡਿਊਟੀ ਤੁਸੀਂ ਜੇ?
ਤੁਹਾਡੀ ਸਟਾਫ ਨਰਸ ਤੇ ਆਰੋਪ ਲਗਾਏ ਗਏ ਆ ਕਿ ਇਹਨਾਂ ਨੇ ਡਿਲੀਵਰੀ ਕੀਤੀ ਆ। ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਤੁਸੀਂ ਸਟੇਟਮੈਂਟ ਇਹਦੇ ਨਾ ਦਿਓ, ਲੇਕਿਨ ਸਾਡਾ ਫਰਜ਼ ਬਣਦਾ ਤੁਹਾਨੂੰ ਪੁੱਛਣਾ।
ਤੁਸੀਂ ਫਿਰ ਇਹਨੂੰ ਬੰਦ ਕਰ ਲਓ ਜੇ ਉਦਾਂ ਤੁਸੀਂ ਗੱਲ ਕਰਨੀ, ਮੈਂ ਅਫੀਸ਼ੀਅਲ ਸਟੇਟਮੈਂਟ ਕੋਈ ਨਹੀਂ
ਚਲੋ, ਅਫੀਸ਼ੀਅਲ ਸਟੇਟਮੈਂਟ ਆਪਾਂ ਕਰ, ਇੱਕ ਮਿੰਟ। ਤੁਸੀਂ ਦੱਸੋ ਵੀ ਜਿਹੜਾ ਹੁਣ ਪਰਿਵਾਰ ਵਾਲੇ ਕਹਿਣ ਡਏ ਆ ਵੀ ਇਹਨਾਂ ਦੀ ਲਾਪਰਵਾਹੀ ਕਰਕੇ ਸਾਡੇ ਬੱਚੇ ਡੈਥ ਹੋ ਗਈ ਹੈ, ਉਹਦੇ ਬਾਰੇ ਆਪਾਂ ਹੁਣ ਬਸ ਪੁੱਛਣ ਤੁਹਾਨੂੰ ਆਏ ਸੀ।
ਤੁਸੀਂ ਐਸਐਮਓ ਸਰ ਨਾਲ ਗੱਲ ਕਰੋ।
ਨਹੀਂ, ਇਹ ਤਾਂ ਵੇਖੋ ਨਾ, ਜ਼ਿੰਮੇਵਾਰ ਤੁਸੀਂ ਜਾਏ
ਸਾਡੀਆਂ ਹਾਇਰ ਅਥਾਰਟੀ।
ਨਹੀਂ, ਮੈਂ ਤਾਂ ਸਿਵਲ ਸਰਜਨ ਨਾਲ ਗੱਲ ਕਰਾਉਣਾ, ਤੁਸੀਂ ਬੋਲੀ ਤਾਂ ਜੇ ਤੁਹਾਨੂੰ ਲੱਗਦਾ ਨਾ ਤਾਂ ਸਿਵਲ ਸਰਜਨ ਤੁਹਾਨੂੰ ਤੁਸੀਂ ਐਸਐਮਓ ਨਾਲ ਗੱਲ ਕਰੋ, ਅਸੀਂ ਸਿਵਲ ਸਿੱਧਾ ਗੱਲ ਕਰ ਲੈਂਦੇ ਹਾਂ।
ਨਹੀਂ, ਗੱਲ ਕਰਨ ਦੇ ਤੁਸੀਂ ਕਰ ਲਓ, ਮੇਰੇ ਐਸਐਮਓ
ਲੇਕਿਨ ਅਥਾਰਟੀ ਤੁਹਾਡੀ ਆ, ਬੈਠੇ ਤੁਸੀਂ ਜਿੱਥੇ ਚੇਅਰ ਤੇ ਤੁਸੀਂ ਬੈਠੇ, ਤੁਹਾਨੂੰ ਪੁੱਛਣਾ।
ਪੁੱਛਣਗੇ ਜੋ ਵੀ, ਮੈਂ ਉਹਨਾਂ ਨੂੰ ਜਵਾਬ
ਮੈਡਮ, ਇਹਨਾਂ ਨੇ ਕੀਤਾ ਕੇਸ ਕੀਤਾ ਇਹਨਾਂ ਕੋਲ
ਮੈਡਮ, ਇੱਕ ਬੱਚੇ ਦੀ ਜਾਨ ਗਈ ਹੈ ਡਿਲੀਵਰੀ ਦੌਰਾਨ।
ਇੱਕ ਡੈਥ ਹੋਈ ਕਤਲ ਹੋਇਆ ਇੱਕ ਹਿਸਾਬ ਦਾ ਹੈਗਾ।
ਤਾਂ ਇਹ
ਤੁਸੀਂ ਕਹਿੰਦੇ ਵੀ ਮੈਂ ਬੋਲ ਨਹੀਂ ਸਕਦੀ ਕੁਛ ਵੀ।
ਇੱਕ ਛੋਟਾ ਬੱਚਾ ਜਿਸ ਦੇ ਨਾਲ ਜਿਹੜਾ ਮਤਲਬ ਸਹੀ ਤਰੀਕੇ ਦੇ ਨਾਲ ਜਿਹੜਾ ਉਹਦਾ ਟ੍ਰੀਟਮੈਂਟ ਨਹੀਂ ਹੋਇਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਹੈ।
ਤੁਸੀਂ ਐਸਐਮਓ ਸਰ ਨਾਲ ਗੱਲ ਕਰ ਲਓ।
ਤੁਸੀਂ ਮੌਕੇ ਤੇ ਜਿਹੜੇ ਮੈਡੀਕਲ ਅਫਸਰ ਹੋ, ਤੁਸੀਂ ਨਹੀਂ?
ਸਾਡੇ ਇੰਚਾਰਜ ਐਸਐਮਓ ਸਰ ਹੈ, ਠੀਕ ਹੈ।
ਤੁਸੀਂ ਮੈਡਮ ਇਹਦੇ ਬਾਰੇ ਕੁਝ ਨਹੀਂ ਬੋਲਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਨੌਸ਼ਹਿਰੇ ਹਸਪਤਾਲ ਆਇਆ, ਇੱਥੇ ਨਾ ਕੋਈ ਕੱਲ ਬੱਚੇ ਦੀ ਹੋਣੀ ਸੀ ਡਿਲੀਵਰੀ ਹੋਣੀ ਸੀ, ਡੈਥ ਹੋ ਗਈ ਉਹਦੀ। ਉਹਦੇ ਪਰਿਵਾਰ ਵਾਲੇ ਡਾਕਟਰ ਸਾਹਿਬ ਕਹਿ ਰਹੇ ਆ ਵੀ ਮਤਲਬ ਇਹਨਾਂ ਦੀ ਲਾਪਰਵਾਹੀ ਕਰਕੇ, ਸਟਾਫ ਨਰਸ ਦੀ ਲਾਪਰਵਾਹੀ ਕਰਕੇ ਉਹਦੀ ਡਿਲੀਵਰੀ ਹੋਣੀ ਸੀ ਵੈਸੇ ਸਰਜੀਰਨ, ਲੇਕਿਨ ਇਹ ਨੋਰਮਲ ਕਰਕੇ ਤੇ ਉਹ ਬੱਚੇ ਡੈਥ ਹੋ ਗਈ ਹੈ। ਤੁਹਾਡੇ ਤੇ ਡਾਕਟਰ ਸਾਹਿਬ ਬੈਠੇ ਨੇ, ਮੈਡਮ ਪ੍ਰੀਤ, ਡਾਕਟਰ ਪ੍ਰੀਤ ਬੜੀ ਉਹਨਾਂ ਗੱਲ ਕਰ। ਅਸੀਂ ਤੇ ਇਹਨਾਂ ਕੋਲ ਆਏ ਸੀ, ਡਾਕਟਰ ਨਾਲ ਜੇ ਸਟਾਫ ਨਰਸ ਉਹ ਵੀ ਬੈਠੇ ਇੱਥੇ, ਉਹ ਕੋਈ ਗੱਲ ਨਹੀਂ ਕਰਕੇ ਰਾਜੀ ਸਾਡੇ ਨਾਲ ਜੀ। ਹਾਂਜੀ, ਸੀਐਸ।
ਹਾਂਜੀ ਸਰ, ਗੁੱਡ ਆਫਟਰਨੂਨ। ਹਾਂਜੀ ਸਰ।